ਲਓ ਜੀ, ਇੱਧਰ ਹੋ ਰਹੀ ਹੈ ਸਾਡੀ ਤਿਆਰੀ। ਕੋਚ ਕਰ ਰਿਹਾ ਕੈਮਰੇ ਦੀ ਸੈਟਿੰਗ।
ਯਾਰ ਜੰਟੀ ਦਾ ਦਸ ਵਾਰੀ ਚਾਹ ਪਿਆ ਦਿੰਦਾ।
ਲਓ ਜੀ, ਦੋਵੇਂ ਟੀਮਾਂ ਹੋ ਗਈਆਂ ਐਂਟਰ।
ਥੱਲੜੇ ਨੂੰ ਇਹਨੂੰ ਇਹਨੂੰ ਨੀਵਾਂ ਕਰ ਲੈਣਾ।
ਮੈਚ ਹੋਣ ਲੱਗਾ ਸ਼ੁਰੂ।
ਉਂਗਲਾਂ ਫਰਕ ਪੈ ਜੂਗਾ। ਇਹਨੂੰ ਜਮਾ ਨਾ ਬੰਦ ਕਰੀ, ਪਰ ਟੀਮਾਂ ਦੋਵਾਂ ਦੀ ਕਰਦੇ ਸੀ ਨਾ ਫੋਟੋ ਜਾਂ ਭੇਜ ਦਿਓ। ਪਹਿਲਾ ਮੈਚ ਸਟਾਰਟ ਹੋਣ ਜਾ ਰਿਹਾ, ਬੋਲਦੇ ਆ।
ਫੂਲੇ ਵਾਲਾ ਵਰਸਸ ਧਰੰਗ ਵਾਲਾ।
ਹਜ਼ਾਰ ਰੁਪਇਆ।
ਗੋਲ ਕਰ ਦਿੱਤਾ ਕਹਿੰਦੇ ਮੁੰਡਿਆਂ ਨੇ ਤਰ੍ਹਾਂ ਵਾਲੀਆਂ ਨੇ।
ਸ਼ਮਸ਼ੇਰ ਸਿੰਘ ਸਨ of Jagar Singh ਪੰਜ ਹਜ਼ਾਰ ਰੁਪਇਆ। ਰਾਮ ਸਿੰਘ ਸਨ of Makhan Singh ਢਾਣੀ ਵਾਲੇ ਇੱਕ ਹਜ਼ਾਰ ਰੁਪਇਆ।
ਤਿੰਨ ਅਟੈਕ ਵੱਜੇ ਸੀਗੇ, ਚੌਥੇ ਅਟੈਕ ਤੇ ਸਕੋਰ ਕਰਤਾ।
ਸੁਖਦੀਪ ਸਿੰਘ ਵਿੱਕੀ ਢਾਣੀ ਵਾਲੇ।
ਚੱਲ ਰਿਹਾ ਮੈਚ ਉਦੇਕਰਨ ਏ ਵਰਸਸ ਬਾਣ, ਜ਼ੀਰੋ ਜ਼ੀਰੋ ਦੀ ਬਰਾਬਰੀ ਤੇ।
ਠੀਕ ਹੈ ਯਾਰ।
ਟੀਮ।
ਕਿੰਨਿਆਂ ਦਾ ਜਿਤਾ ਦਈਏ, ਤੂੰ ਦੱਸ। ਲੈ ਲੁਕਦਾ ਕਾਹਦਾ ਹੁਣ?
ਲੋ ਬਾਈ ਜੀ, ਚੱਲ ਰਿਹਾ ਮੈਚ ਚਿੱਬੜਾਂ ਵਾਲੀ ਵਰਸਸ ਆਲਮ ਵਾਲਾ ਤੇ ਸ਼ਾਮ ਦਾ ਮਾਹੌਲ ਦੇਖੋ, ਲਾਈਟਾਂ ਜਿਹੜੀਆਂ ਚੱਲ ਰਹੀਆਂ ਸਾਰੇ ਪਾਸੇ। ਦੋਨੋਂ ਟੀਮਾਂ ਇੱਕ ਇੱਕ ਸਕੋਰ ਦੀ ਬਰਾਬਰੀ ਤੇ ਆ। ਇੱਧਰ ਵਿਊ ਚੈੱਕ ਕਰੋ, ਬਣਿਆ ਪਿਆ ਨਾ ਨਜ਼ਾਰਾ। ਲੋ ਜੀ,
ਇੱਕ ਜ਼ੀਰੋ ਨਾਲ ਅੱਗੇ ਆ। ਮੈਚ ਦਾ ਪਹਿਲਾ ਹਾਫ ਖਤਮ ਹੋ ਚੁੱਕਾ ਹੈ।
ਲੋ ਜੀ, ਚੱਲ ਰਿਹਾ ਜਿਹੜਾ ਲਾਸਟ ਮੈਚ ਅੱਜ ਦੇ ਦਿਨ ਦਾ, ਉਦੇਕਰਨ ਫੁੱਟਬਾਲ ਕੱਪ ਜਿਹੜਾ ਚੱਲ ਰਿਹਾ, ਦੀਪ ਸਿੱਧੂ ਯਾਦਗਾਰੀ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ ਜਿਹੜਾ, ਉਹਦਾ ਲਾਸਟ ਮੈਚ ਚੱਲ ਰਿਹਾ ਜੀ, ਤਾਮਕੋਟ ਬਨਾਮ ਟਾਹਲੀ ਵਾਲਾ, ਜਿਹਦੇ ਵਿੱਚ ਤਾਮਕੋਟ ਇੱਕ ਸਕੋਰ ਨਾਲ ਅੱਗੇ ਚੱਲ ਰਹੀ ਹੈ।
ਟਰਾਲੀ ਨਾਲ
ਹਾਂਜੀ, ਲਓ ਜੀ, ਹੋ ਗਈ ਉਹੀ ਗੱਲ ਜਿਹਦਾ ਸੀਗਾ ਡਰ। ਚੱਲ ਰਿਹਾ ਜਿਹੜਾ ਲਾਸਟ ਮੈਚ ਆ ਤਾਮਕੋਟ ਬਨਾਮ ਟਾਹਲੀ ਵਾਲਾ, ਤੇ ਮੈਚ ਦਾ ਪੈ ਗਿਆ ਰੌਲਾ
ਮਾੜੇ ਪਿੰਡ 'ਚ ਮੈਚ ਖੇਡੇ,
ਸਕੋਰ ਦਾ ਜੀ।
ਟਾਹਲੀ ਵਾਲੇ ਜੱਟਾਂ ਨਾਲ ਹੋ ਗਿਆ ਧੱਕਾ।
ਦੇਖੋ ਹੁਣ ਕੀ ਨਿਬੜਦਾ।
ਵਿਚਾਰੇ ਯਾਰ ਨਿੱਕੇ ਨਿੱਕੇ ਜਵਾਕ ਖੇਡਦੇ। ਮੈਂ ਕੱਲ ਹੋਇਆ ਨਾ ਮੈਚ ਨਾ, ਮੈਂ ਉੱਥੇ ਵੇਖਿਆ, ਮੈਂ ਤੇਰਾਂ ਚੌਦਾਂ ਸਾਲ ਦਾ ਬੱਚਾ ਯਾਰ, ਬਹੁਤ ਸੋਹਣੀਆਂ ਉਹਨੇ ਕੱਟ ਕੱਟ ਕੇ ਬਾਲਾਂ ਦਿੱਤੀਆਂ ਮੁੰਡੇ ਯਾਰ।
ਦੇਖੋ ਸਾਰੇ ਰਾਏ ਮਸ਼ਵਰਾ ਕਰ ਰਹੇ ਆ ਬੰਦੇ ਆਪਦੇ ਆਪਦੇ ਹਿਸਾਬ ਨਾਲ ਵੀ ਗੋਲ ਆ ਕਿ ਨਹੀਂ ਗੋਲ।
ਪਲੇਅਰ ਆ ਤਾਂ ਉਹਦੀ ਇੱਜ਼ਤ ਕਰੋ।
ਹਾਂ, ਟੋਲੀਆਂ ਤੁਸੀਂ ਦੇਖ ਸਕਦੇ ਆ ਵੀ ਕਿੰਨੀਆਂ ਬਣੀਆਂ।
ਆਣ ਪਿੰਡ ਦੇ ਤੋਂ ਜ਼ਿਆਦਾ ਬੰਦੇ ਲਾਈਵ ਵੇਖ ਕੇ ਨਾ ਤੇਰਾ ਮੰਨ ਗਏ ਆ। ਕਮੇਟੀ ਨੂੰ ਨਹੀਂ ਕਹਿ ਸਕਦੇ ਸਰ, ਗਲਤੀ ਸਾਲੀ ਸਿਰ ਤੇ।
ਦੇ ਸਰ, ਠੀਕ ਹੈ। ਦੂਸਰੇ ਹਾਫ ਦਾ ਜਿਹੜਾ ਜਿਹੜਾ ਰੌਲਾ, ਦੂਸਰਾ ਹਾਫ ਇੱਕ ਦੋ ਉਹਨਾਂ ਦੇ ਸਿਰ ਉਵੇਂ ਹੀ ਰਹੂਗਾ ਔਰ ਦੂਸਰੇ ਹਾਫ ਦਾ ਜਿਹੜਾ ਪੂਰਾ ਟਾਈਮ ਦੁਬਾਰਾ ਦੇ ਦਿੱਤਾ ਜਾਊਗਾ। ਇਹ ਹੁਣ ਦੋਨੋਂ ਟੀਮਾਂ ਆਪ ਕਰ ਲੈਣ ਜੋ ਵੀ ਹੈ। ਸਾਡੇ ਕਮੇਟੀ ਦਾ ਫੈਸਲਾ ਇਹ ਹੈ, ਕਮੇਟੀ ਦਾ ਫੈਸਲਾ ਇਹ ਹੈ ਬਈ ਤੁਹਾਨੂੰ ਜਿਵੇਂ ਠੀਕ ਲੱਗਦਾ ਹੈ ਕੋਈ ਜਿਹੜਾ ਫੈਸਲਾ ਦਿੱਤਾ ਉਹ ਕਮੇਟੀ ਨੇ ਸੋਚ ਸਮਝ ਕੇ ਦਿੱਤਾ। ਕਮੇਟੀ ਦਾ ਫੈਸਲਾ ਤੇ ਰੈਫਰੀ ਦਾ ਫੈਸਲਾ ਤੇ ਹੁਣ ਜਿਹੜਾ ਹੋ ਗਿਆ। ਜੇਕਰ ਦੋਨੋਂ ਟੀਮਾਂ ਇਸ ਫੈਸਲੇ ਨੂੰ ਮੰਨਦੀਆਂ ਤਾਂ ਸਵੇਰ ਸਾਢੇ ਅੱਠ ਵਜੇ ਜਿਹੜਾ ਸੈਕੰਡ ਹਾਫ ਤੋਂ ਟਾਹਲੀ ਵਾਲਾ ਫਿਰ ਇੱਕ ਗੋਲ ਉਵੇਂ ਰਹੂਗਾ। ਦੂਸਰਾ ਹਾਫ ਜਿਹੜਾ ਸੈਕੰਡ ਹਾਫ ਉਹ ਸਵੇਰ ਸਾਢੇ ਅੱਠ ਵਜੇ ਮੈਚ ਕਰਵਾਵਾਂਗੇ। ਜੇ ਦੋਨਾਂ ਟੀਮਾਂ ਨੂੰ ਮਨਜ਼ੂਰ ਹੈ ਤਾਂ ਆਪਣਾ ਉਹ ਦੱਸ ਦੇਣ, ਨਹੀਂ ਫਿਰ ਬਾਕੀ ਜਿਹੜਾ ਜਿਹੜਾ ਜਿਵੇਂ ਚੱਲ ਰਿਹਾ ਟੂਰਨਾਮੈਂਟ, ਅਗਲਾ ਸ਼ਡਿਊਲ ਹੈ ਜਿਹੜਾ ਉਹ ਉਵੇਂ ਸਟਾਰਟ ਰਹੂਗਾ।